ਵਿੱਚ ਨਾਮ ਸਿਮਰਨ ਤੋਂ ਮਿਸ਼ਨਰੀ ਕਾਲਜ ਰੋਕਦੇ ਨੇ। ਅੱਜ ਆਪਣੇ ਸਵਾਲ ਦਾ ਵਿਸ਼ਾ ਕੇਵਲ ਇੰਨਾ ਹੈ। ਨਾਮ ਸਿਮਰਨ ਕੀ ਹੈ, ਇਹਦੇ ਬਾਰੇ ਆਪਾਂ ਪਿਛਲੇ ਦੀਵਾਨਾਂ 'ਚ ਵੀ ਚਰਚਾ ਕੀਤੀ। ਅਸੀਂ ਯਤਨ ਕਰਾਂਗੇ ਅਗਲੇ ਦੀਵਾਨਾਂ ਵਿੱਚ ਅਸੀਂ ਉਚੇਚੇ ਤੌਰ ਤੇ ਗਿਆਨੀ ਜੀ ਨੂੰ ਬੇਨਤੀ ਕਰਾਂਗੇ ਵੀ ਉਹ ਸਾਰੇ ਇੱਕ ਸ਼ਬਦ ਦੀ ਵਿਆਖਿਆ ਹੀ ਐਸੀ ਕਰ ਦੇਣਗੇ ਵੀ ਗੁਰਮਤਿ ਵਿੱਚ ਨਾਮ ਸਿਮਰਨ ਕੀ ਹੈ। ਪਰ ਇੱਥੇ ਸਵਾਲ ਦਾ ਵਿਸ਼ਾ ਇਹ ਨਹੀਂਗਾ ਵੀ ਨਾਮ ਸਿਮਰਨ ਕੀ ਹੈ। ਇੱਥੇ ਸਵਾਲ ਦਾ ਵਿਸ਼ਾ ਵਾ ਵੀ ਅਸੀਂ ਕਹਿੰਦੇ ਹਾਂ, ਜਿਨ੍ਹਾਂ ਦੇ ਗਲ ਇਹ ਫੱਟਾ ਪਿਆ ਹੋਇਆ ਵੀ ਅਸੀਂ ਮਿਸ਼ਨਰੀ ਹਾਂ। ਵੈਸੇ ਤੁਹਾਡੇ ਚੋਂ ਕੋਈ ਵੀ ਮਿਸ਼ਨਰੀ ਹੋ ਸਕਦਾ, ਇਹ ਹੁਣ ਫੱਟਾ ਅਸੀਂ ਤੁਹਾਡੇ ਗਲ ਪਾ ਜਾਣਾ। ਉਹ ਕਿਵੇਂ ਵੀ ਜਿਹੜਾ ਤੁਹਾਡੇ ਚੋਂ ਬਾਣੀ ਪੜ੍ਹਾਉਂਦਾ ਦੂਜਿਆਂ ਨੂੰ, ਜਿਹੜਾ ਤੁਹਾਡੇ ਚੋਂ ਗੁਰਦੁਆਰੇ ਪ੍ਰੇਰ ਕੇ ਲਿਆਉਂਦਾ ਗੁਰੂ ਗ੍ਰੰਥ ਸਾਹਿਬ ਦੀ ਗੱਲ, ਉਹ ਹਰ ਬੰਦਾ ਕੀ ਹੈ ਜੀ? ਮਿਸ਼ਨਰੀ। ਦਾ ਮਤਲਬ ਕੀ ਆ? ਮਿਸ਼ਨਰੀ ਦਾ ਮਤਲਬ ਜਿਹੜਾ ਕਿਸੇ ਖਾਸ ਮਿਸ਼ਨ ਲਈ, ਖਾਸ ਮਕਸਦ ਲਈ ਤੁਰਿਆ ਹੋਇਆ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਿਸ਼ਨ ਜਾਂ ਉਦੇਸ਼ ਨੂੰ ਸਮਰਪਿਤ ਆ, ਉਹਨੂੰ ਸਿੱਖ ਮਿਸ਼ਨਰੀ ਆਖਿਆ ਜਾਂਦਾ। ਗੁਰਮਤਿ ਮਿਸ਼ਨਰੀ ਆਖੇ ਜਿਹੜਾ ਗੁਰਮਤਿ ਦੇ ਮਕਸਦ ਨੂੰ ਸਮਰਪਿਤ ਆ, ਉਸ ਮਿਸ਼ਨ ਨੂੰ ਸਮਰਪਿਤ ਆ। ਮਿਸ਼ਨਰੀ ਕੋਈ ਵੱਖਰੀ ਕੈਟਾਗਰੀ ਨਹੀਂ ਜਿਹੜੀ ਉੱਤੋਂ ਉਤਰੀ ਆ, ਉਹ ਸਾਡੇ ਚੋਂ ਕੋਈ ਵੀ ਹੋ ਸਕਦਾ। ਜਿਸ ਘਰ ਵਿੱਚ ਕੋਈ ਬਾਪੂ, ਕੋਈ ਬੇਬੇ, ਕੋਈ ਮਾਂ, ਕੋਈ ਪਿਓ ਦੂਜਿਆਂ ਦੇ ਨਾਲ ਬਾਣੀ ਦੀ ਸਾਂਝ ਕਰਦਾ ਤੇ ਉਹਨਾਂ ਨੂੰ ਰੋਜ਼ ਦੱਸਦਾ ਗੁਰਮਤਿ ਕੀ, ਉਸ ਘਰ 'ਚ ਵੀ ਮਿਸ਼ਨਰੀ ਬੈਠਾ, ਉਹਨੂੰ ਤੁਸੀਂ ਕੱਢ ਨਹੀਂ ਸਕਦੇ। ਇਸ ਕਰਕੇ ਅਗਲੀ ਗੱਲ, ਸਵਾਲ ਦਾ ਮੁੱਖ ਧੁਰਾ ਇਹ ਆ ਵੀ ਅਸੀਂ ਨਾਮ ਸਿਮਰਨ ਤੋਂ ਰੋਕਦੇ ਹਾਂ। ਮੈਂ ਸਮਝਦਾ ਇਹ ਓਡਾ ਹੀ ਵੱਡਾ ਦੂਸ਼ਣ ਆ ਜਿੰਨਾ ਆਪਾਂ ਕਹਿ ਦਈਏ ਵੀ ਸੂਰਜ ਹਨੇਰਾ ਦਿੰਦਾ ਹੈ, ਇਹ ਓਡਾ ਹੀ ਵੱਡਾ ਦੂਸ਼ਣ। ਜਦੋਂ ਗੁਰੂ ਗ੍ਰੰਥ ਸਾਹਿਬ 'ਚ ਇੰਨੀ ਵਾਰ ਨਾਮ ਦੀ ਗੱਲ ਕੀਤੀ ਗਈ ਆ, ਸਾਡੀ ਕੀ ਜ਼ਰੂਰਤ ਆ ਜੀ ਅਸੀਂ ਨਾਮ ਤੋਂ ਮਨਾ ਕਰ ਦਈਏ? ਜਦੋਂ ਅਸੀਂ ਕਹਿ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਮੈਂ ਕਹਿ ਰਿਹਾ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਤੇ ਗੁਰੂ ਗ੍ਰੰਥ ਸਾਹਿਬ 'ਚ ਇਹ ਵੀ ਲਿਖਿਆ ਵੀ ਨਾਮ ਜਪੋ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਨਾ ਜੀ, ਤੁਸੀਂ ਸਹਿਮਤ ਹੋ ਨਾ ਸਾਰੇ ਕਿ ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਜਦੋਂ ਮੈਂ ਕਹਿ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ ਤੇ ਦੱਸੋ ਨਾਮ ਤੋਂ ਮਨਾ ਮੈਂ ਕਿਵੇਂ ਕਰ ਸਕਦਾ ਤੁਹਾਨੂੰ? ਮੈਂ ਕਰ ਸਕਦਾ ਜੀ? ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਲੱਗ ਪਏ, ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਪੜ੍ਹਨ ਲੱਗ ਪਏ, ਜਦੋਂ ਗੁਰਬਾਣੀ ਦੀ ਵਿਚਾਰ ਆਪਾਂ ਕਰਨ ਲੱਗ ਪਏ, ਜਦੋਂ ਤੁਸੀਂ ਬਾਣੀ ਵਿਚਾਰ ਲਈ, ਤੇ ਮੇਰੀ ਕੀ ਪਾਇਆ ਮੈਂ ਤੁਹਾਡੇ ਅੰਦਰੋਂ ਇਹ ਖਿਆਲ ਕੱਢ ਦਿਆਂ ਵੀ ਨਾਮ ਨਹੀਂ ਜਪਣਾ ਚਾਹੀਦਾ। ਪਰ ਇਹ ਗੱਲ ਸਾਡੇ ਖਿਲਾਫ ਕੌਣ ਲੋਕ ਕਰਦੇ ਨੇ, ਮੈਂ ਇਹ ਵੀ ਗੱਲ ਕਹਿ ਦਿਆਂ। ਸਿੱਖ ਰਹਿਤ ਮਰਿਆਦਾ ਦੀ ਗੱਲ ਗਿਆਨੀ ਜੀ ਨੇ ਕੀਤੀ। ਸਿੱਖ ਰਹਿਤ ਮਰਿਆਦਾ ਦੇ ਵਿੱਚ ਅੰਮ੍ਰਿਤ ਵੇਲੇ ਦਾ ਸਿਰਲੇਖ ਪੜ੍ਹੋ, ਉਹਦੇ 'ਚ ਲਿਖਿਆ ਸਿੱਖ ਪਹਿਰ ਰਾਤ ਰਹਿੰਦੀ ਅੰਮ੍ਰਿਤ ਵੇਲੇ ਜਾਗੇ, ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਆਪਣੇ ਸਰੀਰ ਦੀ ਕਿਰਿਆ ਸਾਧੇ ਤੇ ਆਹ ਬਾਣੀਆਂ ਦਾ ਨਿਤਨੇਮ ਕਰੇ। ਦੱਸੋ ਜੀ, ਜਦੋਂ ਅਸੀਂ ਸਿੱਖ ਰਹਿਤ ਮਰਿਆਦਾ ਦੀ ਗੱਲ ਕਰ ਰਹੇ ਹਾਂ ਤੇ ਅਸੀਂ ਤੁਹਾਨੂੰ ਕਿਹਾ ਵੀ ਆਹ ਗੱਲ ਛੱਡ ਕੇ ਬਾਕੀ ਨੂੰ ਮੰਨ ਲਿਓ, ਕਿਹਾ ਜੀ? ਅਗਲੀ ਗੱਲ, ਜਦੋਂ ਅਸੀਂ ਅਰਦਾਸ ਕਰਦੇ ਹਾਂ ਜਾਂ ਤੁਸੀਂ ਕਰਦੇ ਹੋ ਜਾਂ ਉਹਦੇ ਵਿੱਚ ਆਪਾਂ ਨੂੰ ਜਦੋਂ ਕਿਹਾ ਜਾਂਦਾ ਬੋਲੋ ਜੀ ਸਾਨੂੰ ਤੁਸੀਂ ਆਖਿਆ ਕਦੇ ਵੀ ਅਸੀਂ ਤੁਹਾਨੂੰ ਕਿਹਾ ਵੀ ਆਹ ਗੱਲ ਛੱਡ ਕੇ ਬਾਕੀ ਅਰਦਾਸ ਮੰਨ ਲਿਓ? ਜਦੋਂ ਆਪਾਂ ਫਤਿਹ ਸਾਂਝੀ ਕਰਦੇ ਹਾਂ ਤਾਂ ਅਸੀਂ ਸਾਡੇ ਚੋਂ ਕਿਸੇ ਨੇ ਅਸੀਂ ਕੱਲਾ ਕਿਹਾ ਵਾ ਵੀ ਵਾਹਿਗੁਰੂ ਛੱਡ ਕੇ ਬਾਕੀ ਖਾਲਸਾ ਵੀ ਠੀਕ ਆ ਤੇ ਫਤਿਹ ਵੀ ਠੀਕ ਆ? ਕਿਹਾ ਜੀ ਕਦੀ? ਕਹਿ ਰਹੇ ਆ ਨਾ ਵਾਹਿਗੁਰੂ। ਪਰ ਜਿਹੜੇ ਸੱਜਣ ਇਹ ਗੱਲ ਕਹਿੰਦੇ ਹਨ ਕਿ ਗੁਰਬਾਣੀ ਦੀ ਲੋੜ ਨਹੀਂ ਹੈ, ਕੇਵਲ ਵਾਹਿਗੁਰੂ ਕਹਿ ਕੇ ਨਾਮ ਜਪ ਕੇ ਪਾਰ ਉਤਾਰਾ ਹੋ ਸਕਦਾ, ਤੁਸੀਂ ਸਾਨੂੰ ਗੋਲੀ ਵੀ ਮਾਰ ਦਿਓ, ਅਸੀਂ ਇਸ ਗੱਲ ਨਾਲ ਸਹਿਮਤ ਨਹੀਂ ਹੋ ਸਕਦੇ ਕਿ ਬਾਣੀ ਦੀ ਲੋੜ ਛੱਡ ਦਈਏ ਹੁਣ। ਐਸੇ ਐਸੇ ਭਰਮ ਸਾਡੇ 'ਚ ਪੈਦਾ ਕੀਤੇ ਗਏ ਆ। ਅਸੀਂ ਜਦੋਂ ਇਹ ਗੱਲ ਕਰਦੇ, ਸਾਡਾ ਮਕਸਦ ਵਾਹਿਗੁਰੂ ਕਹਿਣ ਤੋਂ ਹਟਾਉਣਾ ਨਹੀਂ, ਸਾਡਾ ਮਕਸਦ ਇਹ ਦੱਸਣਾ ਵਾ ਵੀ ਵਾਹਿਗੁਰੂ ਆਖੋ ਪਰ ਨਾਲ ਨਾਲ ਗੁਰਬਾਣੀ ਤੋਂ ਨਾ ਟੁੱਟ ਜਾਇਓ, ਕਿਉਂਕਿ ਅੱਜ ਸਾਨੂੰ ਐਸੀਆਂ ਸੰਸਥਾਵਾਂ ਸਾਡੇ 'ਚ ਹੈਗੀਆਂ ਨੇ, ਐਸੇ ਲੋਕ ਨੇ ਜਿਹੜੇ ਫਿਰ ਤੁਰ ਕੇ ਇਹ ਗੱਲ ਕਹਿ ਰਹੇ ਨੇ ਵੀ ਤੁਸੀਂ ਵਾਹਿਗੁਰੂ ਦਾ ਅਭਿਆਸ ਕਰਿਆ ਕਰੋ, ਬਾਣੀ ਨਾ ਬਾਣੀ ਦੀ ਲੋੜ ਨਹੀਂ। ਜਦੋਂ ਤੁਹਾਨੂੰ ਨਾਮ ਹੀ ਮਿਲ ਗਿਆ ਤਾਂ ਫਿਰ ਬਾਣੀ ਕਾਹਦੇ ਲਈ? ਬਾਣੀ ਬਾਣੀ ਤਾਂ ਇਸ ਕਰਕੇ ਪੜ੍ਹਨੀ ਵੀ ਨਾਮ ਮਿਲ ਜਾਏ। ਅਸੀਂ ਤੁਹਾਨੂੰ ਨਾਮ ਦੇ ਰਹੇ ਹਾਂ। ਅਸੀਂ ਤੁਸੀਂ ਸ਼ਾਇਦ ਇੱਥੇ ਵੇਖਿਆ ਵੀ ਹੋਵੇ, ਐਸੀਆਂ ਥਾਵਾਂ ਵੀ ਨੇ ਜਿੱਥੇ ਇੱਕ ਪਾਸੇ ਨਗਾਰਾ ਵੱਜ ਰਿਹਾ, ਸ਼ੰਖ ਵੱਜ ਰਿਹਾ, ਘੜਿਆਲ ਵੱਜ ਰਿਹਾ, ਬੜਾ ਸ਼ੋਰ ਸ਼ਰਾਬਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ। ਅੱਗੇ ਬੈਠੇ ਹੋਏ ਬੈਠੀ ਹੋਈ ਸੰਗਤ ਦਸਤਾਰਾਂ ਵਾਲੀ, ਬੜੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਵੀਰ ਆਏ, ਬੀਬੀਆਂ ਨੇ ਦੁਪੱਟੇ ਲਏ, ਕਈਆਂ ਨੇ ਕੇਸਕੀਆਂ ਵੀ ਸਜਾਈਆਂ। ਪਰ ਅਚਾਨਕ ਪਤਾ ਨਹੀਂ ਕੀ ਹੋਇਆ, ਇੱਕ ਮਹਾਰਥੀ ਜੀ ਆਏ, ਉਹਨਾਂ ਅਨਾਉਂਸਮੈਂਟ ਕੀਤੀ ਜੀ ਹੁਣ ਪੰਜ ਨਾਦ ਵੱਜਣਗੇ, ਪੰਜ ਨਾਦ, ਪੰਜ ਨਾਦ ਵੱਜਣਗੇ, ਤੇ ਤੁਸੀਂ ਜਦੋਂ ਇਧਰ ਨੂੰ ਸਿਰ ਕਰਨਾ ਵਾਹ ਆਖਣਾ, ਜਦੋਂ ਇਧਰ ਨੂੰ ਸਿਰ ਕਰਨਾ ਗੁਰੂ ਆਖਣਾ। ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਈਆਂ ਦੀਆਂ ਪੱਗਾਂ ਲੱਥੀਆਂ, ਕਈਆਂ ਦੇ ਵਾਲ ਖੁੱਲੇ, ਕਈਆਂ ਦੇ ਕਕਾਰ ਲੱਥੇ, ਕਮਲਿਆਂ ਵਾਂਗੂ ਝੱਲਿਆਂ ਵਾਂਗੂ ਹਨੇਰਾ ਕਰਕੇ ਇੰਨੇ ਸੰਖਾਂ ਦੀ ਨਗਾਰਿਆਂ ਦੀ ਘਨਘੋਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇਹ ਕੁਝ ਹੋਇਆ।
ਵੀਡੀਓ ਪਈ ਹੈ।
ਗੁਰੂ ਕੇ ਸਿੱਖੋ, ਤੁਸੀਂ ਬਰਦਾਸ਼ਤ ਕਰੋਗੇ ਕਿ ਸਾਡੀਆਂ ਮਾਤਾਵਾਂ, ਭੈਣਾਂ, ਬੱਚੀਆਂ ਦੇ ਸਿਰਾਂ ਤੋਂ ਚੁੰਨੀਆਂ ਲਹਿ ਜਾਣ? ਤੁਸੀਂ ਬਰਦਾਸ਼ਤ ਕਰੋਗੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਾਡੀਆਂ ਪੱਗਾਂ ਲੱਥਣ, ਅਸੀਂ ਜਦੋਂ ਗੁਰਦੁਆਰਿਓਂ ਬਾਹਰ ਨਿਕਲੀਏ ਸਾਨੂੰ ਲੋਕ ਆਖਣ ਇਹ ਕਮਲੇ ਜਾਂਦੇ ਨੇ? ਤੁਸੀਂ ਬਰਦਾਸ਼ਤ ਕਰੋਗੇ? ਜੇ ਇਹਨੂੰ ਨਾਮ ਸਿਮਰਨ ਤੁਸੀਂ ਆਖਦੇ ਹੋ, ਜੇ ਇਹ ਨਾਮ ਸਿਮਰਨ ਤੋਂ ਅਸੀਂ ਰੋਕਦੇ ਹਾਂ ਤੇ ਫਿਰ ਅਸੀਂ ਦਾਅਵਾ ਕਰਦੇ ਹਾਂ ਵੀ ਅਸੀਂ ਰੋਕ ਰਹੇ ਹਾਂ। ਇਹੋ ਜਿਹਾ ਨਾਮ ਸਿਮਰਨ ਸਾਨੂੰ ਗੁਰੂਆਂ ਨੇ ਨਹੀਂ ਦਿੱਤਾ। ਕੀ ਸਿਮਰਨ ਨੇ ਸਾਨੂੰ ਇਹੋ ਜਿਹਾ ਜੀਵਨ ਦੇਣਾ? ਦੂਸਰੀ ਗੱਲ, ਜੇ ਅਸੀਂ ਵਾਹਿਗੁਰੂ ਕਹਿੰਦੇ ਹਾਂ, ਵਾਹਿਗੁਰੂ ਦਾ ਅਹਿਸਾਸ ਮਨ ਵਿੱਚ ਨਹੀਂ ਨਾ ਲਿਆਂਦਾ, ਸਾਡੇ ਅੰਦਰ ਈਰਖਾ ਦੇ ਭਾਂਬੜ ਉਵੇਂ ਆ, ਅਸੀਂ ਬੇਈਮਾਨੀਆਂ ਕਰ ਰਹੇ ਹਾਂ, ਰਿਸ਼ਵਤਾਂ ਲੈ ਰਹੇ ਹਾਂ, ਚੋਰੀਆਂ ਕਰ ਰਹੇ ਹਾਂ, ਧੋਖੇ ਦੇ ਰਹੇ ਹਾਂ, ਅਸੀਂ ਰਿਸ਼ਤਿਆਂ ਦੀ ਕਦਰ ਨਹੀਂ ਕਰ ਰਹੇ, ਚੱਤੇ ਪੈਰ ਸਾਡੀ ਦੂਸਰੇ ਦੀ ਨਿੰਦਾ ਚੁਗਲੀ ਕਰਨ ਤੇ ਟਾਈਮ ਆ। ਤੇ ਮੈਨੂੰ ਦੱਸੋ, ਜੇ ਮੈਂ ਆਹ ਸਾਰਾ ਕੁਝ ਕਰਦਿਆਂ ਵੀ ਰੱਬ ਰੱਬ ਕਰਨਿਆ ਤਾਂ ਕੀ ਮੈਂ ਨਾਮ ਜਪਿਆ?
ਜੇ ਮੇਰੇ ਅੰਦਰ ਈਰਖਾ ਵਾ, ਨਫ਼ਰਤ ਆ, ਚੋਰੀ, ਠੱਗੀ, ਬੇਈਮਾਨੀ ਆ, ਪਖੰਡ ਕਰਦਾ ਵਾਂ ਮੈਂ, ਧੋਖਾ ਦਿੰਦਾ ਵਾਂ ਮੈਂ, ਤਾਂ ਕੀ ਜੇ ਮੈਂ ਧਰਮ ਦਾ ਪਹਿਰਾਵਾ ਪਾ ਕੇ ਪੰਜ ਸੱਤ ਮਾਲਾ ਵੀ ਪਾ ਲਵਾਂ, ਮੈਨੂੰ ਗੁਰੂ ਪ੍ਰਵਾਨ ਕਰ ਲਊਗਾ? ਮੁਖੋਂ ਹਰ ਹਰ ਸਭ ਕੋ ਕਹੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗੰਮ ਅਗੋਚਰ ਅਤ ਵੱਡਾ, ਅਤੁੱਲ ਨਾ ਤੁਲਿਆ ਜਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਮੈਂ ਇੱਕ ਬੇਨਤੀ ਕਰ ਰਿਹਾ ਇੱਥੇ ਨਿੱਕੀ ਜਿਹੀ, ਜੇ ਭਾਈ ਕਨ੍ਹਈਆ ਭੋਰੇ 'ਚ ਬਹਿ ਜਾਂਦਾ ਮਾਲਾ ਲੈ ਕੇ, ਕੌਣ ਸੀ ਜਿਹੜਾ ਪਾਣੀ ਪਿਆਉਂਦਾ ਮੈਦਾਨੇ ਜੰਗ ਦੇ ਅੰਦਰ? ਜੇ ਗੁਰੂ ਨਾਨਕ ਜੇ ਭੋਰੇ 'ਚ ਬਹਿ ਕੇ ਮਾਲਾ ਫੇਰਨਾ ਹੀ ਤਪੱਸਿਆ, ਫਿਰ ਗੁਰੂ ਨਾਨਕ ਮਹਾਰਾਜ ਦਾ ਕੋਈ ਭੋਰਾ ਲੱਭ ਕੇ ਵਿਖਾਓ ਮੈਨੂੰ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੇ ਭੋਰੇ 'ਚ ਬਹਿ ਜਾਂਦੇ, ਠੱਗਾਂ ਨੂੰ ਸਾਧ ਕੌਣ ਬਣਾਉਂਦਾ? ਚੋਰਾਂ ਨੂੰ ਵੰਡ ਛਕਣ ਵਾਲੇ ਕੌਣ ਬਣਾਉਂਦਾ? ਆ ਜਪਜੀ ਕੌਣ ਪ੍ਰਗਟ ਕਰਦਾ? ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭੋਰੇ 'ਚ ਬਹਿ ਜਾਂਦੇ, ਇੱਥੇ ਬੇਪਾਤ ਹੁੰਦੀਆਂ ਔਰਤਾਂ ਦੀ ਇੱਜ਼ਤ ਦੀ ਰਾਖੀ ਕੌਣ ਕਰਦਾ? ਜੇ ਜੱਸਾ ਸਿੰਘ ਆਹਲੂਵਾਲੀਆ ਭੋਰੇ 'ਚ ਬਹਿ ਜਾਂਦਾ, ਬੰਦੀ ਛੋੜ ਸਿੱਖ ਕੌਣ ਬਣਦਾ? ਖਿਆਲ ਕਰਿਓ, ਗੁਰੂ ਨਾਨਕ ਮਹਾਰਾਜ ਨੇ ਸਾਨੂੰ ਉਹ ਸਿੱਖੀ ਦਿੱਤੀ ਜਿਹੜੀ ਦੁਕਾਨ ਤੇ ਬੈਠ ਕੇ ਵੀ ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਅਸੀਂ ਵਾਹਿਗੁਰੂ ਕਹਿਣ ਤੇ ਇਤਰਾਜ਼ ਨਹੀਂ ਕਰਦੇ ਹਾਂ। ਵਾਹਿਗੁਰੂ ਕਹਿਣਾ ਸਿੱਖ ਰਹਿਤ ਮਰਿਆਦਾ ਦਾ ਅਸੂਲ ਆ, ਇਹ ਸਾਡਾ ਕੌਮੀ ਸ਼ਬਦ ਆ ਜਿਹੜਾ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਰਥਾਏ ਵਰਤਦੇ ਆ, ਗੁਰੂ ਵਾਸਤੇ ਵਰਤਦੇ ਆ। ਪਰ ਇੱਕ ਗੱਲ ਦਾ ਖਿਆਲ ਅਸੀਂ ਜ਼ਰੂਰ ਰੱਖਣਾ ਵੀ ਅਸੀਂ ਉਹਨਾਂ ਗੱਲਾਂ ਤੇ ਇਤਰਾਜ਼ ਕਰਦੇ ਆ, ਜ਼ਰੂਰ ਕਰਦੇ ਆ, ਜਿਹੜੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਮੁਤਾਬਕ ਖਰੀਆਂ ਨਹੀਂ ਉਤਰਦੀਆਂ ਹਨ।
ਔਰ ਇੱਕ ਬੇਨਤੀ ਹੈ ਕਿ ਇੱਕ ਹੋਰ ਇਸ ਤਰ੍ਹਾਂ ਦੀ ਅਫਵਾਹ ਫੈਲਾਈ ਜਾਂਦੀ ਹੈ ਜਾਂ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਚੌਵੀਆਂ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਅਸੀਂ ਸਿਮਰਨ ਕਰਨਾ ਜੀ, ਅਸੀਂ ਰੱਬ ਜੀ ਨੂੰ ਜਿਹੜਾ ਯਾਦ ਕਰਨਾ ਉਹ ਢਾਈ ਘੰਟੇ ਕਰਨਾ ਚਾਹੀਦਾ। ਤੇ ਇਹ ਜਿਹੜੇ ਮਿਸ਼ਨਰੀ ਨੇ ਇਹ ਇਸ ਤਰ੍ਹਾਂ ਰੋਕਦੇ ਨੇ। ਅਸੀਂ ਕਦੀ ਇਸ ਤਰ੍ਹਾਂ ਨਹੀਂ ਕਿਹਾ, ਬਲਕਿ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਜਿਵੇਂ ਸਾਡਾ ਕੋਈ ਬੱਚਾ ਹੋਵੇ, ਉਹ ਘਰ ਵਿੱਚ ਤਾਂ ਗੱਲ ਮੰਨਦਾ ਹੋਵੇ ਜਿੰਨੀ ਦੇਰ ਤੱਕ ਘਰ ਆ ਸਵੇਰੇ ਦੋ ਢਾਈ ਘੰਟੇ, ਪਰ ਮਾਪਿਆਂ ਦੀਆਂ ਅੱਖਾਂ ਤੋਂ ਓਹਲੇ ਹੋ ਕੇ ਸਾਰਾ ਦਿਨ ਉਸਨੇ ਵਿਚਰਨਾ ਹੈ, ਬਾਅਦ ਵਿੱਚ ਉਹ ਮਾਂ-ਬਾਪ ਦੀ ਪਰਵਾਹ ਨਾ ਕਰੇ, ਇੱਜ਼ਤ ਬਾਜ਼ਾਰਾਂ ਦੇ ਵਿੱਚ ਉਹ ਨਿਲਾਮ ਕਰਦਾ ਫਿਰੇ, ਕੀ ਅਸੀਂ ਉਸ ਬੱਚੇ ਨੂੰ ਯੋਗ ਸਮਝਾਂਗੇ, ਚੰਗਾ ਸਮਝਾਂਗੇ? ਨਹੀਂ ਨਾ। ਇਸੇ ਤਰ੍ਹਾਂ ਜਿੰਨੀ ਦੇਰ ਤੱਕ ਅਸੀਂ ਗੁਰਦੁਆਰਾ ਸਾਹਿਬ ਬੈਠੇ ਹਾਂ ਜਾਂ ਸਾਡੇ ਹੱਥ ਵਿੱਚ ਕੋਈ ਪੋਥੀ ਜਾਂ ਗੁਟਕਾ ਹੈ, ਉਨੀ ਦੇਰ ਤੱਕ ਅਸੀਂ ਸਮਝੀਏ ਕਿ ਅਸੀਂ ਧਰਮੀ ਹਾਂ, ਅਸੀਂ ਸਿਮਰਨ ਕਰ ਰਹੇ, ਅਸੀਂ ਜਾਪ ਕਰ ਰਹੇ ਹਾਂ। ਪਰ ਗੁਰਦੁਆਰਾ ਛੱਡ ਕੇ ਬਾਹਰ ਹੋ ਜਾਈਏ, ਇੱਥੇ ਅਸੀਂ ਕਹੀਏ ਝੂਠ ਨਹੀਂ ਬੋਲਣਾ, ਇੱਥੇ ਅਸੀਂ ਕਹੀਏ ਕਿਸੇ ਨੂੰ ਗਾਲ ਨਹੀਂ ਕੱਢਣੀ, ਇੱਥੇ ਮਾੜਾ ਨਹੀਂ ਦੇਖਣਾ, ਮਾੜਾ ਨਹੀਂ ਬੋਲਣਾ, ਪਰ ਦੀਵਾਰ ਗੁਰਦੁਆਰੇ ਦੀ ਬਾਹਰ ਜਾਣ ਤੋਂ ਬਾਅਦ ਅਸੀਂ ਫੇਰ ਉਹ ਈਰਖਾ ਕਰੀਏ, ਇੱਕ ਦੂਜੇ ਨਾਲ ਲੜਾਈ ਝਗੜੇ ਤੇ ਝੂਠ ਬੋਲੀਏ, ਮਾੜਾ ਤੱਕੀਏ। ਬਲਕਿ ਬਾਣੀ ਦਾ ਤੇ ਪਾਵਨ ਵਾਕ ਹੈ, ਤੁਸੀਂ ਧਿਆਨ ਦੇਣਾ ਜਰਾ। ਅਸੀਂ ਹੁਣ ਬੈਠੇ ਹੋਏ ਹਾਂ, ਬੈਠਣ ਤੋਂ ਬਾਅਦ ਖੜੇ ਹੋ ਜਾਵਾਂਗੇ ਜਾਂ ਘਰ ਨੂੰ ਤੁਰ ਪਵਾਂਗੇ ਤੇ ਜਾਂ ਜਾ ਕੇ ਲੰਮੇ ਪੈ ਜਾਵਾਂਗੇ। ਇਹੀ ਚਾਰ ਪੰਜ ਕਰਮ ਕਰਦੇ। ਬਾਣੀ ਨੇ ਸਾਨੂੰ ਇਹ ਗੱਲ ਸਮਝਾਈ ਹੈ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰਿ ਗਾਈਐ।
ਬੈਠ ਸੋਵਤ ਹਰੇ ਹਰੇ।
ਉੱਠਦਿਆਂ ਬੈਠਦਿਆਂ ਹਰ ਸਮੇਂ ਹੀ ਅਸੀਂ ਉਸ ਰੱਬ ਜੀ ਨੂੰ ਯਾਦ ਕਰਨਾ, ਹਰ ਵੇਲੇ, ਹਰ ਵੇਲੇ, ਹਰ ਸਮੇਂ, ਹਰ ਪਲ ਉਸ ਦਾ ਸਿਮਰਨ ਹੋਣਾ ਚਾਹੀਦਾ ਹੈ।
ਗੁਰੂ ਪਿਆਰ ਵਾਲਿਓ, ਪ੍ਰੋਫੈਸਰ ਸਾਹਿਬ ਸਿੰਘ ਨੇ ਜਿਹੜੇ ਗੁਰਬਾਣੀ ਦੇ ਅਰਥ ਕੀਤੇ ਨੇ, ਅੱਜ ਉਹਨਾਂ ਅਰਥਾਂ ਨੂੰ ਦੁਨੀਆ ਦਾ ਹਰ ਇੱਕ ਵਰਗ, ਪ੍ਰਚਾਰਕ ਜਥੇਬੰਦੀ ਉਹਨਾਂ ਸਜਾ ਕੇ ਰੱਖਿਓ ਪੜ੍ਹ ਰਹੇ। ਅਸੀਂ ਉਹਨਾਂ ਅਰਥਾਂ ਨੂੰ ਪੜ੍ਹ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪੰਥਕ ਸਿੱਖ ਰਹਿਤ ਮਰਿਆਦਾ ਹਰ ਇੱਕ ਬਾਬੇ ਦੀ ਦੂਜੇ ਬਾਬੇ ਨਾਲ, ਇੱਕ ਜਥੇਬੰਦੀ ਦੀ ਦੂਜੀ ਜਥੇਬੰਦੀ ਨਾਲ, ਇੱਕ ਗੁਰਦੁਆਰੇ ਦੀ ਦੂਜੇ ਗੁਰਦੁਆਰੇ ਨਾਲ, ਇੱਕ ਸੰਪਰਦਾ ਦੀ ਦੂਜੀ ਸੰਪਰਦਾ ਦੇ ਨਾਲ ਮਰਿਆਦਾ ਮੇਲ ਨਹੀਂ ਖਾਂਦੀ। ਸਾਡੀ ਆਪਣੀ ਕੋਈ ਮਰਿਆਦਾ ਨਹੀਂ। ਸਾਡੀ ਉਹ ਮਰਿਆਦਾ ਵਾ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੋਈ, ਚੌਦਾਂ ਸਾਲ ਲਾ ਕੇ ਸਮੁੱਚੇ ਪੰਥ ਵਾਸਤੇ ਜਾਰੀ ਕੀਤੀ ਗਈ। ਹੁਣ ਤੁਸੀਂ ਦੱਸਿਓ ਕਿ ਪੰਥ ਵਿੱਚ ਵੰਡੀਆਂ ਕੌਣ ਪਾਉਂਦਾ? ਜਿਹੜਾ ਪੰਥ ਦਾ ਸਾਂਝਾ ਅਸੂਲ ਨਹੀਂ ਮੰਨਦਾ ਉਹ ਪੰਥ 'ਚ ਵੰਡੀਆਂ ਪਾਉਂਦਾ ਕਿ ਜਿਹੜਾ ਮੰਨਦਾ ਉਹ ਪੰਥ 'ਚ ਵੰਡੀ ਪਾਉਂਦਾ? ਤੁਸੀਂ ਆਪ ਸੋਚਿਓ। ਸਾਰਾ ਟੱਬਰ ਇੱਕ ਗੱਲ ਨੂੰ ਆਪਾਂ ਇੱਕ ਅਸੂਲ ਬਣਾਇਆ ਕਰਦਾ ਵੀ ਆਪਾਂ ਐਵੇਂ ਕਰਨਾ, ਜਿਹੜਾ ਉਹ ਅਸੂਲ ਤੋੜਦਾ ਇਹਦਾ ਮਤਲਬ ਉਹ ਪਰਿਵਾਰ ਖੇਰੂ ਖੇਰੂ ਕਰਨਾ ਚਾਹੁੰਦਾ ਨਾ, ਉਹ ਕਰਨਾ ਚਾਹੁੰਦਾ ਨਾ। ਜਦੋਂ ਅਸੀਂ ਬਾਰ-ਬਾਰ ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦੇ ਹਾਂ, ਉਹ ਨਾ ਤਾਂ ਅਸੀਂ ਬਣਾਈ, ਨਾ ਹੀ ਸਾਡੇ ਖਾਨਦਾਨ ਚੋਂ ਕਿਸੇ ਨੇ ਬਣਾਈ, ਉਹ ਪੰਥ ਦੇ ਸਾਂਝੇ ਵਿਦਵਾਨਾਂ, ਸਿਆਣੇ ਲੋਕਾਂ ਨੇ ਰਲ ਮਿਲ ਕੇ ਬਣਾਈ। ਉਸ ਮਰਿਆਦਾ ਦੀ ਫਹਿਰਿਸਤ ਪੜ੍ਹ ਲਿਓ ਵੀ ਉਹਦੇ ਚ ਨਾਮ ਕਿਹਦੇ ਕਿਹਦੇ ਨੇ। ਬੜੇ ਸਿਆਣੇ ਸਿਆਣੇ ਵਿਦਵਾਨਾਂ ਦੇ ਨਾਮ, ਭਾਈ ਰਣਧੀਰ ਸਿੰਘ, ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ ਨਾਭਾ, ਪ੍ਰਿੰਸੀਪਲ ਗੰਗਾ ਸਿੰਘ, ਐਸੀਆਂ ਸੰਸਥਾਵਾਂ ਉਸ ਵੇਲੇ ਜਿਹੜੀਆਂ ਪੰਥ ਦੇ ਵਿੱਚ ਹਸਤੀ ਰੱਖਦੀਆਂ ਸਨ, ਉਹਨਾਂ ਸਾਰਿਆਂ ਨੇ ਰਲ ਕੇ ਉਹ ਸਿੱਖ ਰਹਿਤ ਮਰਿਆਦਾ ਨੂੰ ਬਣਾਇਆ। ਚੌਦਾਂ ਸਾਲ ਲੱਗੇ ਉਸ ਮਰਿਆਦਾ ਨੂੰ ਬਣਾਉਣ ਵਾਸਤੇ। ਤੇ ਹੁਣ ਜਦੋਂ ਅਸੀਂ ਬਾਰ-ਬਾਰ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਉਹ ਸਿੱਖ ਰਹਿਤ ਮਰਿਆਦਾ ਨੂੰ ਆਪਾਂ ਪੜ੍ਹੀਏ, ਆਪਾਂ ਵਿਚਾਰੀਏ, ਆਪਾਂ ਮੰਨ, ਤਾਂ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਈਏ। ਏਕਤਾ ਹੀ ਤਾਕਤ ਹੁੰਦੀ ਹੈ, ਏਕਤਾ ਹੀ ਪਾਵਰ ਹੁੰਦੀ ਹੈ, ਏਕਤਾ ਹੀ ਸਮਰੱਥਾ ਹੁੰਦੀ ਹੈ। ਭਾਈਚਾਰਕ ਸਾਂਝ ਜਿੰਨਾ ਚਿਰ ਪੱਕੀ ਨਾ ਹੋਊਗੀ, ਸਾਡੀ ਤਾਕਤ ਵੱਧ ਨਹੀਂ ਸਕਦੀ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਉਹਨਾਂ ਨੂੰ ਵੀ ਬੇਨਤੀ ਕਰਿਆ ਕਰੀਏ ਜਿਨ੍ਹਾਂ ਨੂੰ ਆਪਾਂ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਦਿੰਦੇ ਹਾਂ, ਜਿਨ੍ਹਾਂ ਦੀਆਂ ਟਿਊਨਾਂ ਤੇ ਆਪਾਂ ਸਿਰ ਲਾਉਂਦੇ ਹਾਂ, ਜਿਨ੍ਹਾਂ ਨੂੰ ਆਪਾਂ ਦਿਨ ਦੇ ਵਿੱਚ ਚਾਰ ਚਾਰ ਬੇਨਤੀਆਂ ਕਰਕੇ ਲੰਗਰ ਛਕਾਉਂਦੇ, ਮਹਾਰਾਜ ਛਕ ਜਾਓ, ਸਾਡਾ ਪੁੰਨ ਹੋਣਾ, ਤੁਹਾਡਾ ਕੋਈ ਨਹੀਂ, ਤੁਸੀਂ ਹਾਜਮੋਲਾ ਖਾ ਲਿਓ। ਪਰ ਉਹਨਾਂ ਨੂੰ ਵੀ ਬੇਨਤੀ ਕਰੋ, ਮਹਾਰਾਜ ਤੁਸੀਂ ਵੀ ਕਿਸੇ ਪੰਥ ਦੀ ਗੱਲ ਕਰ ਲਓ। ਹਰ ਬੰਦਾ ਜਿਹਦੇ ਨਾਮ ਤੇ ਉਹਨੇ ਸੰਸਥਾ ਸ਼ੁਰੂ ਕੀਤੀ ਆ ਉਹਦਾ ਫੱਟਾ ਲਾਈ ਫਿਰਦਾ, ਉਹ ਕਹਿੰਦਾ ਮੈਂ ਦੂਜੇ ਦੀ ਗੱਲ ਨਹੀਂ ਕਰਨੀ। ਮਾਫ ਕਰਿਓ, ਇਵੇਂ ਹੀ ਹੋ ਰਿਹਾ ਨਾ ਸਾਡੇ 'ਚ।
ਜੇ ਮੈਂ ਗਲਤ ਕਹਿ ਰਿਹਾ, ਤੁਸੀਂ ਮੈਨੂੰ ਟੋਕ ਸਕਦੇ। ਜਿਹਦੇ ਨਾਂ ਤੇ ਕਿਸੇ ਨੇ ਡੇਰਾ ਸ਼ੁਰੂ ਕੀਤਾ, ਉਹ ਦੂਜੇ ਦੀ ਗੱਲ ਕਰਨ ਲਈ ਤਿਆਰ ਨਹੀਂ। ਜਿਹਦੇ ਨਾਂ ਤੇ ਕਿਸੇ ਦੀ ਜਥੇਬੰਦੀ ਚੱਲ ਰਹੀ, ਉਹ ਕਹਿੰਦਾ ਜੀ ਮੈਂ ਦੂਜੇ ਦੀ ਗੱਲ ਨਹੀਂ ਕਰਦਾ। ਜਿਹਦੇ ਨਾਮ ਤੇ ਕਿਸੇ ਦਾ ਆਪਣਾ ਸਿਸਟਮ ਚੱਲ ਰਿਹਾ, ਕੋਈ ਜਥਾ ਚੱਲ ਰਿਹਾ, ਉਹ ਕਹਿੰਦਾ ਮੈਂ ਦੂਜੇ ਦੀ ਗੱਲ ਨਹੀਂ ਕਰਨੀ ਚਾਹੁੰਦਾ। ਹੁਣ ਦੱਸੋ ਫਿਰ ਉਹਨਾਂ ਦੀ ਗੱਲ ਕੌਣ ਕਰੂ, ਕੌਣ ਕਰੂਗਾ? ਇਸ ਕਰਕੇ ਸਾਨੂੰ ਯਤਨ ਕਰਨਾ ਚਾਹੀਦਾ ਆਪਾਂ ਗੁਰਮਤਿ ਦੇ ਪ੍ਰਚਾਰਕ ਬਣੀਏ। ਜਥੇਬੰਦੀ ਸਾਡੀ ਕੋਈ ਵੀ ਹੋਵੇ, ਜਥੇਬੰਦੀਆਂ ਜਿਹੜੀਆਂ ਨੇ, ਕਮੇਟੀਆਂ ਜਿਹੜੀਆਂ ਨੇ, ਉਹ ਇੱਕ ਤਰੀਕਾ ਵਾ ਵੱਖਰੇ ਵੱਖਰੇ ਢੰਗ ਨਾਲ ਵੀ ਆਪਣੇ ਆਪਣੇ ਦਾਇਰੇ 'ਚ ਜਿੰਨਾ ਆਪਾਂ ਕੰਮ ਕਰ ਸਕਦੇ ਆ, ਪਰ ਆਪਾਂ ਸਾਰੇ ਗੁਰਮਤਿ ਨੂੰ ਸਮਰਪਿਤ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰਵ ਉੱਚਤਾ ਤੇ ਖਾਲਸਾ ਪੰਥ ਦੇ ਇਕੱਠੇ ਭਾਈਚਾਰੇ ਵਾਸਤੇ, ਜਥੇਬੰਦਕ ਤਾਲਮੇਲ ਵਾਸਤੇ ਸਿੱਖ ਰਹਿਤ ਮਰਿਆਦਾ, ਇਹ ਦੋ ਚੀਜ਼ਾਂ ਜਿਹੜੀਆਂ ਨੇ ਅੱਜ ਸਾਨੂੰ ਇਹਨਾਂ ਵਾਲੇ ਪਾਸੇ ਧਿਆਨ ਦੇਣ ਦੀ ਫੌਰੀ ਜ਼ਰੂਰਤ ਹੈ।